ਔਰ ਇੱਕ ਹੋਰ ਵੱਡੀ ਗੱਲ ਹੈ, ਇਹਦੇ 'ਚ ਆਪਾਂ ਨੋ ਲਾਸ ਨੋ ਪ੍ਰੋਫਿਟ ਤੇ ਮਾਲ ਵੇਚਦੇ ਹਾਂ।
ਹਾਂਜੀ।
ਇਹਦੇ 'ਚ ਅਸੀਂ ਕਮਾਈ ਨਹੀਂ ਕਰਨੀ।
ਅੱਛਾ ਜੀ।
ਦੇਖੋ, ਹੋਰ ਚੀਜ਼ਾਂ ਬਹੁਤ ਨੇ ਕਮਾਈ ਕਰਨ ਲਈ। ਇਹ ਅਸੀਂ ਰੇਟੋ ਰੇਟ ਜੋ ਸਾਡੀ ਲਾਗਤ ਆ, ਅਸੀਂ ਕਸਟਮਰ ਤੋਂ ਉਹੀ ਲੈਂਦੇ ਹਾਂ।
ਜੀ। ਸ਼ਮਸ਼ਾਦ ਅਲੀ ਜੀ ਦੀ ਦੁਕਾਨ ਤੇ ਖੜੇ ਆ, 22 ਸਾਲ ਪੁਰਾਣੀ। ਮੈਂ ਕਹਿੰਦਾ ਮਲੇਰਕੋਟਲੇ ਦੇ ਵਿੱਚ ਜੇ ਕੋਈ ਉਂਗਲਾਂ ਤੇ ਗਿਣ ਸਕਦੇ ਆ, ਇੱਕ ਫਲਾਨੇ ਦੀ, ਇੱਕ ਧਮਕੇ ਦੀ, ਇੱਕ ਉਹਦੀ, ਇੱਕ ਸ਼ਮਸ਼ਾਦ ਜੀ ਦੀ, ਬੰਜੋਕੀ ਵਾਲਿਆਂ ਦੀ। ਇਹਨਾਂ ਦੀ ਅੱਜ ਮੈਨੂੰ ਇੱਕ ਗੱਲ ਬਹੁਤ ਸੋਹਣੀ ਲੱਗੀ। ਇਹ ਕਹਿੰਦੇ ਵੀ ਜਿਹੜੀ ਦੁਕਾਨ, ਕੱਪੜੇ ਦੀ ਦੁਕਾਨ ਤੇ ਗੁਰੂ ਘਰ ਲਈ, ਗੁਰਦੁਆਰਾ ਸਾਹਿਬ ਲਈ ਵਧੀਆ ਫਰੈਸ਼ ਘੈਂਟ ਰੁਮਾਲੇ ਨਹੀਂ ਹੈਗੇ ਨਾ, ਗੁਰੂ ਸਾਹਿਬ ਦੇ ਬਸਤਰ ਨਹੀਂ ਹੈਗੇ, ਕਹਿੰਦਾ ਮੈਂ ਆਪਦੀ ਦੁਕਾਨ ਨੂੰ ਵੀ ਓਨਾ ਚਿਰ ਅਧੂਰੀ ਗਿਣੂੰਗਾ। ਹਨਾ ਸ਼ਮਸ਼ਾਦ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਆਹੀ ਗੱਲ ਕਹੀ ਸੀ, ਮੈਨੂੰ ਬਹੁਤ ਸੋਹਣੀ ਲੱਗੀ ਇਹਨਾਂ ਦੀ ਗੱਲ। ਮੈਂ ਕਿਹਾ ਜੀ ਫਿਰ ਆਪਾਂ ਫਿਰ ਉੱਥੋਂ ਹੀ ਸ਼ੁਰੂ ਕਰਦੇ ਹਾਂ। ਆਹ ਦੇਖੋ ਜੀ, ਨਜ਼ਰ ਮਾਰੋ, ਵਾਹਿਗੁਰੂ ਸੱਚੇ ਪਾਤਸ਼ਾਹ, ਨਜ਼ਰ ਮਾਰੋ ਜੀ, ਰੁਮਾਲਾ ਸਾਹਿਬ, ਗੁਰੂ ਸਾਹਿਬ ਦੇ ਵਸਤਰ ਕਹਿ ਸਕਦੇ ਹਾਂ।
ਆਹ ਦੇਖੋ। ਇਹ
ਅੱਛਾ, ਥੋੜ੍ਹਾ ਜਿਹਾ ਦੱਸੋ ਜੀ, ਫਿਰ ਆਪਾਂ ਬਾਕੀ ਕੱਪੜਾ ਵੀ ਦਿਖਾਵਾਂਗੇ, ਕਿਉਂਕਿ ਹੁਣ ਜਿਹੜਾ ਸੀਜ਼ਨ ਵਿਆਹਾਂ ਦਾ ਚੱਲਣਾਗਾ, ਸਭ ਤੋਂ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਹੁੰਦੀ ਆ, ਚਾਹੇ ਉਹ ਮੁਸਲਿਮ ਧਰਮ ਨਾਲ ਸੰਬੰਧਿਤ ਨੇ, ਚਾਹੇ ਹਿੰਦੂ ਨਾਲ, ਚਾਹੇ ਸਿੱਖ ਨਾਲ, ਆਪਣਾ ਜਿਹਨੂੰ ਵੀ ਆਪਾਂ ਮੰਦਿਰ ਨੂੰ, ਗੁਰਦੁਆਰਾ ਸਾਹਿਬ ਨੂੰ, ਮਸਜਿਦ ਨੂੰ ਜਾਂ ਗਿਰਜਾ ਘਰ ਨੂੰ ਪੂਜਦੇ ਆ, ਉਹਨਾਂ ਦਾ ਇੱਕ ਹਿੱਸਾ ਪਹਿਲਾਂ ਕੱਢਦੇ ਹੁੰਦੇ ਹੈ ਨਾ ਜੀ।
ਹਾਂਜੀ ਹਾਂ,
ਤੇ ਇਹਨਾਂ ਨੇ ਇੱਧਰ ਨਜ਼ਰ ਮਾਰੋ, ਪਹਿਲੀ ਗੱਲ ਤਾਂ ਉੱਚੀ ਜਗ੍ਹਾ ਤੇ ਰੱਖੇ ਹੋਏ ਨੇ, ਮੁਸਲਿਮ ਧਰਮ ਨਾਲ, ਹਿੰਦੂ ਧਰਮ ਨਾਲ ਸੰਬੰਧਿਤ ਜਿਹੜੇ ਪੀਰ ਪੈਗੰਬਰਾਂ ਦੇ, ਗੁਰੂਆਂ ਸਾਹਿਬਾਨਾਂ ਦੇ ਬਸਤਰ ਰੱਖੇ ਹੋਏ ਨੇ। ਅੱਜ ਰੁਮਾਲਾ ਸਾਹਿਬ ਦੀ ਗੱਲ ਕਰਾਂਗੇ ਜੀ। ਸ਼ਮਸ਼ਾਦ ਜੀ ਦੱਸੋ ਜੀ, ਕੀ ਖਾਸੀਅਤ ਹੈ ਜਿਹੜਾ ਤੁਸੀਂ ਦੱਸਦੇ ਸੀ?
ਇਹ ਆਪਾਂ ਇੱਕ ਤਾਂ ਜਿਵੇਂ ਲੋਕ ਚੜ੍ਹੇ ਹੋਏ ਰੁਮਾਲੇ ਵੇਚਦੇ ਨੇ, ਆਪਾਂ ਬਿਲਕੁਲ ਫਰੈਸ਼ ਰੁਮਾਲੇ ਹੋਣਗੇ। ਔਰ ਇੱਕ ਹੋਰ ਵੱਡੀ ਗੱਲ ਹੈ, ਇਹਦੇ 'ਚ ਆਪਾਂ ਨੋ ਲਾਸ ਨੋ ਪ੍ਰੋਫਿਟ ਤੇ ਮਾਲ ਵੇਚਦੇ ਹਾਂ।
ਹਾਂਜੀ।
ਇਹਦੇ 'ਚ ਅਸੀਂ ਕਮਾਈ ਨਹੀਂ ਕਰਨੀ।
ਅੱਛਾ ਜੀ।
ਦੇਖੋ, ਹੋਰ ਚੀਜ਼ਾਂ ਬਹੁਤ ਨੇ ਕਮਾਈ ਕਰਨ ਲਈ। ਇਹ ਅਸੀਂ ਰੇਟੋ ਰੇਟ ਜੋ ਸਾਡੀ ਲਾਗਤ ਆ, ਅਸੀਂ ਕਸਟਮਰ ਤੋਂ ਉਹੀ ਲੈਂਦੇ ਹਾਂ।
ਜੀ,
ਇਹਦੇ ਸਾਡੇ ਲਵੇ ਜਿਵੇਂ ਵੈਲਵਟ ਦੇ, ਵਿਆਹ ਸ਼ਾਦੀਆਂ ਵਾਲੇ ਹਰ ਤਰ੍ਹਾਂ ਦੇ ਰੁਮਾਲੇ ਹੈਗੇ। ਆਹ ਦੇਖੋ, ਵੈਲਵਟ ਦੀ ਵੈਰਾਈਟੀ ਦੇਖੋ ਕਿੰਨੀ ਆ ਸਾਡੇ ਲਵੇ।
ਠੀਕ ਹੈ।
ਥੋੜ੍ਹੀ ਜਿਹੀ ਜ਼ੂਮ ਕਰਕੇ ਦਿਖਾ ਦਿਓ ਚਾਹੇ ਵੀਰਾਂ ਨੂੰ। ਆਹ ਲਓ, ਦੇਖੋ ਜੀ, ਵੈਲਵਟ ਹੈ ਇਹ ਪਿਓਰ ਵਧੀਆ ਵਾਲੀ।
ਲਓ ਜੀ। ਜੀ।
ਆਹ ਲਓ, ਹਰ ਤਰ੍ਹਾਂ ਦੇ ਰੰਗ ਹੁੰਦੇ ਨੇ ਜੀ। ਵੱਡੇ ਰੁਮਾਲੇ ਹੋਣਗੇ 2.5 ਮੀਟਰ ਦਾ। ਆਹ ਲਓ, ਦੇਖੋ ਪਲਕਾਂ ਨਾਲ ਨੇ।
ਠੀਕ ਹੈ ਜੀ। ਇਹਨਾਂ ਦੀ ਗੱਲ ਮੈਂ ਇਹਨਾਂ ਦੇ ਮੂੰਹੋਂ ਅਖਵਾਉਣਾ ਚਾਹੁੰਦਾ ਸੀਗਾ। ਇਹ ਕਹਿੰਦੇ ਵੀ ਅਸੀਂ ਧਾਰਮਿਕ ਸਥਾਨ ਨਾਲ ਸੰਬੰਧਿਤ ਕੱਪੜੇ ਤੋਂ ਕਮਾਈ ਨਹੀਂ ਕਰਦੇ, ਹੋਰ ਕੱਪੜੇ ਤੋਂ ਕਰਦੇ ਆ, ਬੱਚੇ ਵੀ ਪਾਲਣੇ ਨੇ। ਇੰਨੇ ਕੁ ਵਧੀਆ ਇਹਨਾਂ ਕੋਲੇ ਵਿਆਹ ਸ਼ਾਦੀਆਂ, ਦਾਜ ਬਰੀਆਂ ਦੇ, ਜਾਂ ਇਹ ਕਹਿ ਲਓ ਵੀ ਜੇ ਤੁਸੀਂ ਬਿਲਕੁਲ ਨਵਾਂ ਡਿਜ਼ਾਈਨ ਪਸੰਦ ਕਰਦੇ ਹੋ, ਫਰੈਸ਼ ਮਾਲ ਜਿਹੜਾ ਕਿਤੇ ਮਾਰਕੀਟ 'ਚ ਤੁਹਾਨੂੰ ਮਿਲਦਾ ਨਹੀਂ, ਉਹ ਤੁਹਾਨੂੰ ਇੱਥੋਂ ਮਿਲ ਜੂਗਾ। ਹੋਰ ਵੀ ਵੀਡੀਓਜ਼ ਪਾਵਾਂਗੇ, ਉਹ ਵੀ ਦੇਖ ਲਿਓ, ਤੁਹਾਨੂੰ ਕੱਪੜਾ ਵੀ ਦਿਖਾਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।